Real News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਬਟਾਲਾ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਨੇ ਫੜਿਆ ਜ਼ੋਰ। ਬਟਾਲਾ ਨੂੰ ਪੂਰਨ ਜ਼ਿਲ੍ਹਾ ਬਣਾਉਣ ਦੀ ਮੰਗ ਨੂੰ ਲੈ ਕੇ ਪ੍ਰਧਾਨ ਕਲਸੀ ਤੇ ਸਾਥੀਆਂ ਵੱਲੋਂ ਰੋਸ ਪ੍ਰਦਰਸ਼ਨ, ਧਰਨਾ ਤੇ ਕੀਤਾ ਬੱਸਾਂ ਦਾ ਚੱਕਾ ਜਾਮ। ਪੁਲਿਸ ਜ਼ਿਲ੍ਹਾ ਬਟਾਲਾ ਨੂੰ ਪੂਰਨ ਰੈਵਨਿਊ ਜ਼ਿਲ੍ਹਾ ਬਣਾਉਣ ਦੀ ਮੰਗ ਅਤੇ ਬੁਢਾਪਾ ਆਦਿ ਪੈਨਸ਼ਨ 3000 ਰੁਪਏ ਪ੍ਰਤੀ ਮਹੀਨਾ ਸਮੇਤ ਹੋਰ ਲੋਕ ਹਿੱਤ ਮੰਗਾਂ ਦੀ ਮਨਜ਼ੂਰੀ ਲਈ ਪਿਛਲੇ ਕਰੀਬ 25-30 ਸਾਲਾਂ ਤੋਂ ਸੰਘਰਸ਼ ਕਰਦੀ ਆ ਰਹੀ ਹੈ। ਆਜ਼ਾਦ ਪਾਰਟੀ ਦੇ ਕੌਮੀ ਪ੍ਰਧਾਨ ਸੁਰਿੰਦਰ ਸਿੰਘ ਕਲਸੀ ਸ਼ੁਕਰਪੁਰਾ ਵੱਲੋਂ
ਸਿਆਪਾ, ਕਰੋ ਸਿਆਪਾ, ਹਾਏ ਹਾਏ, ਹਾਏ ਹਾਏ। ਪਾ ਦਿਓ ਭੋਗ, ਪਾ ਦਿਓ ਭੋਗ, ਕਰ ਦਿਓ ਚੌਥਾ, ਕਰ ਦਿਓ ਚੌਥਾ, ਹਾਏ ਹਾਏ।
ਪਿਛਲੀਆਂ ਰਾਜ ਕਰ ਚੁੱਕੀਆਂ ਅਕਾਲੀ, ਭਾਜਪਾ, ਕਾਂਗਰਸ ਅਤੇ ਮੌਜੂਦਾ ਭਗਵੰਤ ਮਾਨ ਸਰਕਾਰ ਵੱਲੋਂ ਬਟਾਲਾ ਨੂੰ ਪੂਰਨ ਜ਼ਿਲ੍ਹੇ ਦੀ ਮਾਨਤਾ ਦੇਣ ਸੰਬੰਧੀ ਕੀਤੀ ਜਾ ਰਹੀ ਸਿਆਸੀ ਪੱਖਪਾਤ ਅਤੇ ਬੇਇਨਸਾਫੀ ਅਤੇ ਲਾਪਰਵਾਹੀ ਵਾਲੀ ਰਾਜਨੀਤੀ ਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਿਆਂ ਮੰਗਾਂ ਦੀ ਪੂਰਤੀ ਦੇ ਸੰਬੰਧ ਵਿੱਚ ਚੱਲ ਰਹੇ ਸੰਘਰਸ਼ ਨੂੰ ਹੋਰ ਤੇਜ਼ ਕਰਦਿਆਂ ਹੋਇਆਂ ਅੱਜ ਬਟਾਲਾ ਵਿਖੇ ਆਜ਼ਾਦ ਪਾਰਟੀ ਦੇ ਕੌਮੀ ਪ੍ਰਧਾਨ ਸੁਰਿੰਦਰ ਕਲਸੀ ਸ਼ੁਕਰਪੁਰਾ ਦੀ ਅਗਵਾਈ ਹੇਠ ਪਾਰਟੀ ਦੇ ਸੈਂਕੜੇ ਵਰਕਰਾਂ ਵੱਲੋਂ ਭਾਰੀ ਰੋਸ ਪ੍ਰਦਰਸ਼ਨ, ਧਰਨਾ ਤੇ ਬੱਸਾਂ ਦਾ ਚੱਕਾ ਜਾਮ ਕੀਤਾ ਗਿਆ। ਪ੍ਰਦਰਸ਼ਨਕਾਰੀ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਤੋਂ ਲੈ ਕੇ ਵੱਖ-ਵੱਖ ਬਾਜ਼ਾਰਾਂ 'ਚ ਮਾਨ ਸਰਕਾਰ ਦੀ ਲਾਪਰਵਾਹੀ ਦੇ ਖਿਲਾਫ ਨਾਅਰੇਬਾਜ਼ੀ ਕਰਦੇ ਹੋਏ ਸਥਾਨਕ ਗਾਂਧੀ ਚੌਂਕ ਪੁੱਜੇ, ਜਿੱਥੇ ਜੰਮ ਕੇ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰਦਿਆਂ ਧਰਨਾ ਦਿੱਤਾ ਤੇ ਬੱਸਾਂ ਦਾ ਚੱਕਾ ਜਾਮ ਕਰਕੇ ਸਰਕਾਰ ਦਾ ਪਿੱਟ ਸਿਆਪਾ ਕੀਤਾ। ਆਓ ਤੁਹਾਨੂੰ ਦਿਖਾਵਾਂਗੇ ਉੱਥੋਂ ਦੀ ਕੁਝ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Real News Punjabi. ਪੱਤਰਕਾਰ ਭਾਰਤ ਚੌਹਾਨ ਦੇ ਨਾਲ ਸੋਨੂ ਸਿੰਘ ਜੀ ਦੀ ਅੱਜ ਦੀ ਖਾਸ ਰਿਪੋਰਟ।
ਅੱਜ ਅਸੀਂ ਬਟਾਲਾ ਵਾਸੀਆਂ ਦੀ 25-30 ਸਾਲ ਤੋਂ ਜਿਹੜੀ ਬਟਾਲਾ ਜ਼ਿਲ੍ਹਾ ਬਣਾਉਣ ਦੀ ਮੰਗ ਆ, ਉਸ ਸੰਘਰਸ਼ ਨੂੰ ਅਸੀਂ ਤੇਜ਼ ਕਰਦੇ ਹੋਏ ਅੱਜ ਫਿਰ ਬਟਾਲਾ ਜ਼ਿਲ੍ਹਾ ਬਣਾਉਣ ਵਾਸਤੇ ਪੰਜਾਬ ਸਰਕਾਰ ਦੇ ਲਾਪਰਵਾਹੀ ਦੇ ਖਿਲਾਫ ਅਸੀਂ ਮਤਲਬ ਅੱਜ ਆਜ਼ਾਦ ਪਾਰਟੀ ਵੱਲੋਂ ਪ੍ਰਦਰਸ਼ਨ ਕੀਤਾ। ਲੰਮੇ ਸਮੇਂ ਤੋਂ ਇਹ ਹੈ ਵੀ 25-30 ਸਾਲ ਤੋਂ ਅਸੀਂ ਬਟਾਲਾ ਨੂੰ ਪੂਰਨ ਰੈਵਨਿਊ ਜ਼ਿਲ੍ਹੇ ਦੀ ਮਾਨਤਾ ਦੇਣ ਦੇ ਸਬੰਧ ਦੇ ਵਿੱਚ ਅਸੀਂ ਆਜ਼ਾਦ ਪਾਰਟੀ ਜਿਹੜੀ ਸਾਡੀ ਉਹ ਸੰਘਰਸ਼ ਕਰਦੀ ਰਹੀ ਆ, ਪਰ ਸਮੇਂ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਅੰਨ੍ਹੀਆਂ ਬੋਲੀਆਂ ਤੇ ਗੂੰਗੀਆਂ ਹੋ ਕੇ ਇਸ ਕੰਮ ਮੰਗ ਨੂੰ ਮਤਲਬ ਕਿ ਨਜ਼ਰਅੰਦਾਜ਼ ਕਰਦੀ ਰਹੀਆਂ ਨੇ ਤੇ ਸਿਆਸੀ ਪੱਖਪਾਤ ਦੇ ਤਹਿਤ ਹੀ ਉਹ ਆਪਣੇ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਵਾਸਤੇ ਜਿਹੜੇ ਨਿੱਜੀ ਸਵਾਰਥ ਸੀ ਉਹਨਾਂ ਨੂੰ ਮੁੱਖ ਰੱਖ ਕੇ ਤੇ ਉਹਨਾਂ ਨੇ ਮਤਲਬ ਕਿ ਉਹ ਛੋਟੇ ਛੋਟੇ ਜ਼ਿਲ੍ਹੇ ਸੀ ਉਹਨੂੰ ਬਣਾ ਤੇ, ਕਸਬੇ ਜ਼ਿਲ੍ਹੇ ਬਣਾ ਤੇ ਬਟਾਲਾ ਨੂੰ ਨਜ਼ਰਅੰਦਾਜ਼ ਕਰਦੇ ਰਹੇ। ਸਾਡੀਆਂ ਮੰਗਾਂ ਜਿਹੜੀਆਂ, ਸਭ ਤੋਂ ਪਹਿਲੇ ਮੰਗ ਜਿਹੜੀ ਆ ਉਹ ਪੁਲਿਸ ਜ਼ਿਲ੍ਹਾ ਬਟਾਲਾ ਨੂੰ ਪੂਰਨ ਰੈਵਨਿਊ ਜ਼ਿਲ੍ਹਾ ਦੀ ਮਾਨਤਾ ਦੇਣ ਦੀ ਮੰਗ ਆ। ਉਸ ਤੋਂ ਬਾਅਦ ਸਾਡੀ ਹੈਗੀ ਆ ਪੰਜਾਬ ਦੇ ਵਿੱਚ ਬੁਢਾਪਾ, ਵਿਧਵਾ ਆਦਿ ਪੈਨਸ਼ਨ ਜਿਹੜੀ ਹੈ ਘੱਟੋ ਘੱਟ 3000 ਰੁਪਇਆ ਮਹੀਨਾ ਪ੍ਰਤੀ ਮਹੀਨਾ ਇਹਨਾਂ ਨੂੰ ਮਤਲਬ ਕਿ ਲੋਕਾਂ ਨੂੰ ਦਿੱਤੀ ਜਾਵੇ। ਇਹ ਸਾਡਾ ਪ੍ਰੋਗਰਾਮ ਸਭ ਤੋਂ ਮੰਗ ਜਿਹੜੀ ਆ ਉਹ ਹੈਗੀ ਆ ਬਟਾਲਾ ਦੇ ਵਿੱਚ ਮੈਡੀਕਲ ਕਾਲਜ ਇਹ ਜਿਹੜਾ ਬਣਾਇਆ ਜਾਵੇ, ਇੱਥੇ ਬਟਾਲਾ ਦੇ ਵਿੱਚ ਗੌਰਮੈਂਟ ਕਾਲਜ ਬਣਾਇਆ ਜਾਵੇ। ਬਟਾਲਾ ਦਾ ਜਿਹੜਾ ਸਿਵਲ ਹਸਪਤਾਲ ਆ ਇਹਨੂੰ ਅਪਗ੍ਰੇਡ ਕਰਕੇ ਗੁਰੂ ਨਾਨਕ ਦੇਵ ਅੰਮ੍ਰਿਤਸਰ ਦੇ ਹਸਪਤਾਲ ਵਰਗਾ ਦਰਜਾ ਦਿੱਤਾ ਜਾਵੇ। ਬਟਾਲਾ ਦਾ ਜਿਹੜਾ ਆ ਟੁੱਟਾ ਭੱਜਾ ਜਾਂ ਜਿਹੜਾ ਨਰਕ ਬਣਿਆ ਬੱਸ ਅੱਡਾ ਵਾ, ਇਹਨੂੰ ਵੀ ਅੰਮ੍ਰਿਤਸਰ ਤੇ ਲੁਧਿਆਣੇ ਦੀ ਤਰਜ਼ ਦੇ ਉੱਤੇ ਇਹ ਆਧੁਨਿਕ ਸਹੂਲਤਾਂ ਵਾਲਾ ਜਨਰਲ ਬੱਸ ਅੱਡਾ ਬਣਾਇਆ ਜਾਵੇ। ਬਟਾਲਾ ਦੇ ਵਿੱਚ ਜ਼ਿਲ੍ਹਾ ਪੱਧਰੀ ਮਤਲਬ ਮਜ਼ਦੂਰਾਂ ਦੇ ਲੋਕ, ਮਜ਼ਦੂਰ ਜਿਹੜੇ ਆ ਲੋਕਾਂ ਕਾਰਖਾਨੇ ਦੇ ਵਿੱਚ ਕੰਮ ਕਰਦੇ ਆ, ਉਹਨਾਂ ਦੇ ਇਲਾਜ ਵਾਸਤੇ ਬਟਾਲਾ ਦੇ ਵਿੱਚ ਜ਼ਿਲ੍ਹਾ ਪੱਧਰੀ ਇੱਕ ਅੰਮ੍ਰਿਤਸਰ ਜਿਹੜਾ ਮਜੀਠਾ ਰੋਡ 'ਤੇ ਅੰਮ੍ਰਿਤਸਰ ਬਣਿਆ ਨਾ, ਉਹੋ ਜਿਹਾ ਇੱਥੇ ਵੀ ਮਜ਼ਦੂਰਾਂ ਦੇ ਵਾਸਤੇ ਹਸਪਤਾਲ ਬਣਾਇਆ ਜਾਵੇ, ਮਜ਼ਦੂਰ ਹਸਪਤਾਲ। ਹੋਰ ਜਿਹੜਾ ਬਟਾਲੇ ਦੇ ਵਿੱਚ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਜਿਹੜੀ ਆ, ਉਹ ਇੱਕ ਛੱਤ ਹੇਠ ਬਣਾਉਣੀ ਬਹੁਤ ਜ਼ਰੂਰੀ ਆ, ਤਾਂ ਕਿ ਲੋਕਾਂ ਨੂੰ ਗੁਰਦਾਸਪੁਰ ਦੇ ਧੱਕੇ ਜਿਹੜੇ ਖਾਣੇ ਪੈਂਦੇ ਆ ਉਹ ਨਾ ਖਾਣੇ ਪੈਣ ਤੇ ਬਟਾਲੇ ਜ਼ਿਲ੍ਹਾ ਬਣ ਜਾਵੇਗਾ ਤੇ ਲੋਕਾਂ ਨੂੰ ਸਹੂਲਤਾਂ ਮਿਲ ਜਾਣਗੀਆਂ। ਇੱਥੇ ਮਤਲਬ ਕਿ ਜਿਹੜੇ ਗਰੀਬ ਲੋਕ ਚੱਕਰ ਖਾਂਦੇ ਫਿਰਦੇ ਗੁਰਦਾਸਪੁਰ ਜਾਂ ਹੋਰ, ਉਹ ਮਤਲਬ ਸਹੂਲਤਾਂ ਜਿਹੜੀਆਂ ਨੇ ਉਹ ਮਿਲ ਜਾਣਗੀਆਂ। ਇਹ ਵਰਣਨਯੋਗ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਡਿਸਟ੍ਰਿਕਟ ਜਿਹੜਾ ਵਾ ਗੁਰਦਾਸਪੁਰ ਪੁਰਾਣਾ ਵਾ, ਪਰ ਜਿਹੜਾ ਗੁਰਦਾਸਪੁਰ ਡਿਸਟ੍ਰਿਕਟ ਦੇ ਵਿੱਚੋਂ ਸਭ ਤੋਂ ਵੱਡਾ ਸ਼ਹਿਰ ਬਟਾਲਾ ਵਾ, ਪਰ ਉਹਨੂੰ ਪਠਾਨਕੋਟ ਛੋਟਾ ਸੀ ਬਟਾਲੇ ਨਾਲੋਂ, ਉਹਨੂੰ ਜ਼ਿਲ੍ਹਾ ਬਣਾਤਾ ਅਕਾਲੀ ਭਾਜਪਾ ਸਰਕਾਰ ਨੇ 2000 ਮੇਰਾ 12 ਦੇ ਵਿੱਚ ਬਣਾਇਆ, ਪਰ ਇਹਨੂੰ ਇਗਨੋਰ ਕਰ ਦਿੱਤਾ। ਹੁਣ ਕੀ ਹੋਇਆ, ਗੁਰਦਾਸਪੁਰ ਜਿਹੜਾ ਇੱਕ ਡਿਸਟ੍ਰਿਕਟ ਹੈਗਾ ਪਰ ਉਹ ਬਟਾਲੇ ਨਾਲੋਂ 4 ਗੁਣਾ ਛੋਟਾ। ਇਹਦੇ ਇਸ ਵੇਲੇ 60-65 ਵਾਰਡ ਬਣੇ ਹੈਗੇ ਨੇ ਤੇ ਗੁਰਦਾਸਪੁਰ ਦੇ ਸਾਰੇ 25 ਵਾਰਡ ਨੇ। ਇਸ ਵਾਸਤੇ ਇਸ ਪਾਸੇ ਸਰਕਾਰ ਧਿਆਨ ਨਹੀਂ ਦਿੰਦੀ, ਆਬਾਦੀ ਨੂੰ, ਬਟਾਲੇ ਸ਼ਹਿਰ ਦੀ ਆਬਾਦੀ ਨੂੰ ਵੀ ਨਜ਼ਰਅੰਦਾਜ਼ ਕਰ ਰਹੇ ਆ। ਇੱਥੇ ਦੇਖੋ ਜਿਹੜਾ ਇੱਥੋਂ ਕ੍ਰਾਈਮ ਸਭ ਤੋਂ ਵੱਧ ਗੁਰਦਾਸਪੁਰ ਦੀਆਂ ਕੋਰਟਾਂ ਦੇ ਵਿੱਚ 25% ਉੱਥੇ ਗੁਰਦਾਸਪੁਰ ਦੇ ਕੇਸ ਨੇ ਕ੍ਰਾਈਮ ਕ੍ਰਿਮੀਨਲ ਜਾਂ ਹੋਰ, ਤੇ ਬਟਾਲੇ ਦੇ ਇਸ ਵੇਲੇ ਇੱਥੇ ਜਿਹੜੇ ਆ ਸਾਰੇ 70-75 ਕੇਸ ਜਿਹੜੇ ਆ ਉਹ ਉੱਥੇ ਗੁਰਦਾਸਪੁਰ ਜਾ ਕੇ ਭੁਗਤਦੇ ਆ। ਇਸ ਵਾਸਤੇ ਮੈਂ ਮਾਨ ਸਰਕਾਰ ਨੂੰ ਇਹ ਚਲੋ ਆਪਾਂ ਹੁਣ ਬੇਨਤੀ ਤਾਂ ਬਥੇਰੀ ਕਰਦੇ ਰਹੇ, ਨਹੀਂ ਮੰਨੇ, ਪਰ ਹੁਣ ਤੁਹਾਨੂੰ ਆਪਾਂ ਇਹ ਇੱਕ ਲਾਸਟ ਤੁਹਾਨੂੰ ਇੱਕ ਚੇਤਾਵਨੀ ਕਹਿ ਦਿੰਦੇ ਹਾਂ ਵੀ ਤੁਸੀਂ ਸੰਭਲ ਜਾਓ, ਤੁਹਾਡਾ ਸਮਾਂ ਆ ਰਿਹਾ ਵਾ, ਕਿਉਂਕਿ 3 ਸਾਲ ਤੁਹਾਡੇ ਫਰਵਰੀ ਵਿੱਚ 3 ਸਾਲ ਪੂਰੇ ਹੋ ਜਾਣੇ, ਬਾਕੀ ਡੇਢ ਰਹਿ ਜਾਣਾ, ਕਿਉਂਕਿ ਮੁੜ ਕੇ ਉਸ ਤੋਂ ਬਾਅਦ ਚੋਣ ਜਾਬਤਾ ਲੱਗ ਜਾਣਾ ਵਾ, ਇਲੈਕਸ਼ਨ ਆ ਜਾਣੇ 27 ਦੇ ਵਿੱਚ। ਤੇ ਜੇ ਤੁਸੀਂ ਚਾਹੁੰਦੇ ਹੋ, ਮੈਂ ਇਸ ਮੰਗ ਪੱਤਰ ਜਿਹੜਾ ਤੁਹਾਨੂੰ ਇੱਕ ਤੁਹਾਡੇ ਨਾਂ ਦੇ ਉੱਤੇ ਐਸਡੀਐਮ ਸਾਹਿਬ ਬਟਾਲਾ ਨੂੰ ਦੇ ਰਾਹੀਂ ਤੁਹਾਨੂੰ ਭੇਜਣ ਲੱਗਾ, ਇਹਦੇ ਵਿੱਚ ਸਪਸ਼ਟ ਲਿਖਤਾ ਕਿ 31 ਦਸੰਬਰ, ਮੁੱਖ ਮੰਤਰੀ ਸਾਹਿਬ ਸੁਣੋ, 31 ਦਸੰਬਰ 2024 ਦੇ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਬਟਾਲਾ ਨੂੰ ਪੂਰਨ ਰੈਵਨਿਊ ਜ਼ਿਲ੍ਹੇ ਦੀ ਮਾਨਤਾ ਦੇਣ ਸਮੇਤ ਬੁਢਾਪਾ ਤੇ ਪੈਨਸ਼ਨ 3000 ਕਰਨ ਤੇ ਬਾਕੀ ਦੀਆਂ ਜਿਹੜੀਆਂ ਮੰਗਾਂ ਮੈਂ ਅੱਗੇ ਰਿਪੀਟ ਕੀਤੀਆਂ ਨੇ, ਤੁਹਾਨੂੰ ਦੱਸੀਆਂ ਨੇ, ਇਹ 31 ਦਸੰਬਰ 2024 ਦੇ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਇਹ ਸਾਰੀਆਂ ਮਨਜ਼ੂਰ ਕਰ ਦਿਓ ਤੇ ਤੁਹਾਡੇ ਜਿਹੜਾ ਭਵਿੱਖ ਚੰਗਾ ਹੋ ਜਾਵੇਗਾ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜੇ ਤੁਸੀਂ ਇਹ ਮੰਗਾਂ ਪੂਰੀਆਂ ਕਰ ਦੋਗੇ 31 ਦਸੰਬਰ ਤੱਕ, ਤਾਂ ਆਜ਼ਾਦ ਪਾਰਟੀ ਹਮੇਸ਼ਾ ਤੁਹਾਡਾ ਸਾਥ ਦੇਵੇਗੀ ਤੇ 2027 ਦੇ ਵਿੱਚ ਫਿਰ ਤੁਹਾਨੂੰ ਅਸੀਂ ਮੁੱਖ ਮੰਤਰੀ ਬਣਾਉਣ ਵਾਸਤੇ ਤੁਹਾਡਾ ਜਿਹੜਾ ਸੁਪਨਾ ਉਹ ਅਸੀਂ ਪੂਰਾ ਕਰਾਂਗੇ।
ਲੱਗਾ ਤੁਸੀਂ ਗੱਲ ਕੀਤੀ ਜ਼ਿਲ੍ਹੇ ਦੀ, ਇਹ ਬਟਾਲਾ ਸਾਡਾ ਉਹ ਸ਼ਹਿਰ ਆ ਜਿੱਥੇ ਲੰਮੇ ਸਮੇਂ ਤੱਕ ਸਿਆਸਤਦਾਨ ਰਹੇ ਨੇ, ਪਰ ਦੁੱਖ ਦੀ ਗੱਲ ਇਹ ਆ ਵੀ ਸਾਡੇ ਕੋਲ ਕੂੜਾ ਲਾਉਣ ਜੋਗੀ ਜਗ੍ਹਾ ਹੈ ਨਹੀਂ। ਸ਼ਹਿਰ ਦਾ ਕੂੜਾ ਕਿੱਥੇ ਜਾਵੇ? ਜ਼ਿਲ੍ਹਾ ਬਣਾਉਣ ਦੀ ਤੇ ਗੱਲ ਕਰਦੇ ਆ ਆਪਾਂ, ਹਲੇ ਕੂੜਾ ਲਾਉਣ ਵਾਲੀ ਜਗ੍ਹਾ ਤੇ ਕਰ ਲਈਏ ਵੀ। ਸੋ ਕਹਿਣ ਦਾ ਭਾਵ ਮੈਂ ਵੀ ਇਸ ਚੀਜ਼ ਦੇ ਹੱਕ 'ਚ ਆ ਵੀ ਸਾਡਾ ਬਟਾਲਾ ਜ਼ਿਲ੍ਹਾ ਬਣਨਾ ਚਾਹੀਦਾ, ਪਰ ਹਾਂ।